I am happy.
ਦੇਖੋ, ਅਸੀਂ ਗੱਲਬਾਤ ਕਰਾਂਗੇ, ਬਾਈ ਜੀ ਇੱਥੇ ਮੌਜੂਦ ਨੇ। ਬਾਈ ਜੀ, ਜਿਸ ਤਰੀਕੇ ਦੇ ਨਾਲ ਅੱਜ ਪਰਫਾਰਮ ਹੋਇਆ ਤੇ ਸਾਰੇ ਲੋਕੀ ਜਿਹੜੇ ਨੇ ਇਹ ਜ਼ਰੂਰ, ਕਿੱਦਾਂ ਦਾ ਲੱਗ ਰਿਹਾ ਭਾਜੀ ਅੱਜ, ਕਿਉਂਕਿ ਜਿਸ ਵਕਤ ਸ਼ੁਰੂ ਹੋਇਆ ਤਦ ਤੋਂ ਹੀ ਬੈਠ ਕੇ ਦੇਖ ਰਹੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਲੱਗ ਰਿਹਾ ਮੈਮ। ਉਹ ਸਾਰਿਆਂ ਨੇ ਬਹੁਤ ਵਧੀਆ ਇੰਜੋਏ ਕੀਤਾ, ਮਤਲਬ ਨਜ਼ਾਰਾ ਆਇਆ ਇੰਡੀਆ।
Asia Cup ਜਿਹੜਾ ਜਿੱਤ ਹਾਸਲ ਕਰ ਲਈ, ਜਿਹੜਾ ਇੰਨੇ ਦਿਨਾਂ ਦਾ ਬਹਿ ਕੇ ਦੇਖ ਰਹੇ ਸੀ ਸਾਰੇ।
ਹਾਂਜੀ ਹਾਂਜੀ, ਇਹ ਤਾਂ ਬਹੁਤ ਵਧੀਆ ਹੋ ਗਿਆ। ਲਾ- ਪਹਿਲਾਂ ਵਾਲਾ ਸਟਾਰਟਿੰਗ ਵਿੱਚ ਤਾਂ ਮੈਚ ਅੜ ਗਿਆ ਸੀਗਾ ਤੇ ਔਖਾ ਹੋ ਗਿਆ ਸੀ ਕੰਮ ਵੀ, ਪਤਾ ਨਹੀਂ ਇੰਡੀਆ ਜਿੱਤੂਗੀ ਕਿ ਨਹੀਂ ਜਿੱਤੂਗੀ, ਤੇ ਪਰ ਉਸ ਤੋਂ ਬਾਅਦ ਚਲੋ ਬਹੁਤ ਵਧੀਆ ਖੇਡੀ ਇੰਡੀਆ, ਨਜ਼ਾਰਾ ਆ ਗਿਆ। ਮਤਲਬ ਬਹੁਤ ਸਾਰਿਆਂ ਨੇ ਵਧੀਆ ਇੰਜੋਏ ਕੀਤਾ।
ਨਹੀਂ, ਸਾਰੇ ਮੈਂ ਨਾ ਗੱਲ ਕਰ ਰਹੀ ਸੀ, ਸਾਰੇ ਕਹਿੰਦੇ ਸੀ ਅਸੀਂ ਚਾਹੁੰਦੇ ਕਿ ਫਸਵਾਂ ਜਿਹਾ ਮੁਕਾਬਲਾ ਹੋਵੇ, ਜਿੱਤਣ ਦਾ ਮਜ਼ਾ ਆਵੇ। ਹੁਣ ਫਸਵੇਂ ਮੁਕਾਬਲੇ ਚੋਂ ਜਿੱਤ ਕੱਢ ਕੇ ਲਿਆਏ ਨੇ ਸਾਡੇ ਜਵਾਨ।
ਬਿਲਕੁਲ ਬਿਲਕੁਲ, ਆਹ ਤਾਂ ਬਹੁਤ ਜ਼ਿਆਦਾ ਵਧੀਆ ਹੋ ਗਿਆ। ਇਹ ਤਾਂ ਮਾਹੌਲ ਹੀ ਤਾਂ ਬਣਿਆ, ਇੰਟਰਸਟ ਹੀ ਤਾਂ ਆਉਂਦਾ ਨਾ ਜਦੋਂ ਮਤਲਬ ਮੈਚ ਅੜ ਜਾਂਦਾ।
ਈਜ਼ੀ ਜਿੱਤ ਚੰਗੀ ਜੀ ਨਹੀਂ ਲੱਗਦੀ।
ਆ ਉਹ ਤਾਂ ਫਿਰ ਉਹ ਤਾਂ ਚਲੋ ਆਏ ਆਏ ਛੱਕੇ ਮਾਰੀ ਗਏ ਮਾਰੀ ਗਏ, ਫਿਰ ਉਹ ਤਾਂ ਕੋਈ ਗੱਲ ਨਹੀਂ ਬਣ- ਨਹੀਂ ਬਣੀ ਨਾ। ਆਹ ਮਤਲਬ ਬਹੁਤ ਵਧੀਆ ਹੋ ਗਿਆ, ਜਦੋਂ ਪਹਿਲਾਂ ਫਸ ਜਾਂਦਾ ਮੈਚ, ਉਸ ਤੋਂ ਬਾਅਦ ਜਿੱਤਣ ਦਾ ਮਜ਼ਾ ਹੋਰ ਹੀ ਹੁੰਦਾ। ਖੁਸ਼ੀ ਤੁਸੀਂ ਵੇਖ ਹੀ ਸਕਦੇ ਹੋ ਸਾਰੇ ਦੇ ਚਿਹਰੇ ਤੇ।
ਇਹ ਖੁਸ਼ੀ ਦੇਖੋ ਭਾਜੀ ਦੇ ਚਿਹਰੇ ਤੇ ਵੀ ਦੇਖਣ ਨੂੰ ਮਿਲ ਰਹੀ ਹੈ, ਸਾਰਿਆਂ ਦੇ ਚਿਹਰੇ ਤੇ ਵੀ ਦੇਖ ਰਹੇ ਹਾਂ। ਇਸ ਵਕਤ ਲੋਕ ਜਿਹੜੇ ਨੇ ਉਹ ਬਹੁਤ ਐਕਸਾਈਟਿਡਲੀ ਜਿਹੜੇ ਇੱਥੇ ਮੈਚ ਦੇਖ ਕੇ ਗਏ ਸੀਗੇ। ਦੀਪਤੀ, ਲੋਕ ਜਿਹੜੇ ਨੇ ਆਪਣੇ ਘਰਾਂ 'ਚ ਜਾਣਾ ਸ਼ੁਰੂ ਹੋ ਗਏ ਨੇ, ਹੋਰ ਵੀ ਗਰੁੱਪਸ ਇੱਥੇ ਮੌਜੂਦ ਨੇ ਦੋਸਤਾਂ ਦੇ। ਕੀ ਨਾਮ ਹੈ ਬਾਈ ਜੀ ਤੁਹਾਡਾ?
ਭਾਜੀ, ਆਪਣਾ ਨਾਮ ਲੱਕੀ।
ਕਿਸ ਤਰੀਕੇ ਦਾ ਲੱਗਾ ਅੱਜ ਦਾ ਮੈਚ, ਪੂਰੀ ਪਰਫਾਰਮੈਂਸ ਕਿੱਦਾਂ ਦੀ ਲੱਗੀ?
ਆ ਰਿਹਾ ਪੂਰਾ ਚਿੱਲ ਮੂਡ, ਪੂਰਾ ਨਜ਼ਾਰਾ ਆ ਰਿਹਾ ਪੂਰਾ।
ਅੱਛਾ, ਪਰਫਾਰਮੈਂਸ ਕਿੱਦਾਂ ਦੀ ਲੱਗੀ ਸਾਰੀ?
ਪਰਫਾਰਮੈਂਸ ਮੈਂ ਕਿਸੇ ਦੀ ਦੇਖੀ ਨਹੀਂ ਅਜੇ ਤੱਕ, ਪਰਫਾਰਮੈਂਸ ਕੋਈ ਕਰ ਰਿਹਾ।
ਠੀਕ ਹੈ ਅਨੂਜਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤਾਂ ਏਸ਼ੀਅਨ ਚੈਂਪੀਅਨ ਅਸੀਂ ਬਣ ਗਏ ਹਾਂ। ਨੌਵੀਂ ਵਾਰ ਅਜਿਹਾ ਹੋਇਆ ਹੈ ਕਿ ਭਾਰਤ ਨੇ ਆਪਣੀ ਇਸ ਜਿੱਤ ਨੂੰ ਜਾਰੀ ਰੱਖਿਆ ਹੈ ਔਰ ਯੰਗ ਟੀਮ ਸੀ, ਜੰਗੀ ਜੋਸ਼ ਸੀ, ਜਜ਼ਬਾ ਸੀ, ਯੰਗ ਇੰਡੀਆ ਔਰ ਚੈਂਪੀਅਨ ਅਸੀਂ ਇੱਕ ਵਾਰ ਫਿਰ ਤੋਂ ਦੇਸ਼ ਨੂੰ, ਦੁਨੀਆ ਨੂੰ ਸਾਬਿਤ ਕਰਤਾ ਹੈ ਕਿ ਅਸੀਂ ਦੁਨੀਆ ਦੀ ਬੈਸਟ ਕ੍ਰਿਕਟ ਟੀਮ ਆ। ਤੇ ਹੁਣ ਇਸ ਤੋਂ ਬਾਅਦ ਤੁਸੀਂ ਜਸ਼ਨ ਘਰਾਂ ਦੇ ਅੰਦਰ ਆਪਣੇ ਜਾਰੀ ਰੱਖ ਸਕਦੇ ਹੋ। ਇਸ ਦੇ ਨਾਲ ਹੀ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਧੰਨਵਾਦ।
ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ ਹੋ ਚੱਕ ਦੇ ਇੰਡੀਆ, ਚੱਕ ਦੇ ਹੋ ਚੱਕ ਦੇ।
Daily Post, Punjab.